ਜੇਕਰ ਤੁਸੀਂ ਵੀ ਨਹਾ ਕੇ ਬਾਹਰ ਗਲੀ ਦੇ ਵਿੱਚ ਬੈਠ ਜਾਂਦੇ ਹੋ ਧੁੱਪ ਸੇਕਣ ਦੇ ਵਾਸਤੇ, ਤਾਂ ਫਿਰ ਇਹ ਖਬਰ ਜ਼ਰਾ ਮਹਿਲਾਵਾਂ ਧਿਆਨ ਨਾਲ ਦੇਖ ਲੈਣ। ਦੇਖੋ ਕਿਵੇਂ ਇੱਕ ਮਹਿਲਾ ਨੂੰ ਨਹਾਉਣ ਤੋਂ ਬਾਅਦ ਧੁੱਪ ਸੇਕਣੀ ਇਸ ਕਦਰ ਮਹਿੰਗੀ ਪੈ ਗਈ ਕਿ ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਕੈਮਰੇ ਦੀਆਂ ਤਸਵੀਰਾਂ ਦੇਖ ਕੇ ਪਰਿਵਾਰ ਦੇ ਵੀ ਹੋਸ਼ ਉੱਡ ਗਏ ਕਿ ਕਿਵੇਂ ਉਹਨਾਂ ਦੀ ਬਜ਼ੁਰਗ ਮਾਤਾ ਨੂੰ ਬਾਹਰ ਧੁੱਪ ਸੇਕਣੀ ਮਹਿੰਗੀ ਪੈ ਗਈ ਹੈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਮਾਮਲਾ jalandhar ਤੋਂ ਸਾਹਮਣੇ ਆਇਆ। jalandhar ਦੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਹਦੇ ਚੱਲਦੇ ਲੁਟੇਰੇ ਬੇਖੌਫ ਹੋ ਕੇ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਗੀਤਾ ਕਲੋਨੀ ਤੋਂ, ਜਿੱਥੇ ਇੱਕ ਮਹਿਲਾ ਨਹਾ ਕੇ ਬਾਹਰ ਧੁੱਪ ਸੇਕਣ ਵਾਸਤੇ ਬੈਠੀ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ ਤੇ ਕਿਸ ਦੇ ਘਰ ਦਾ ਪਤਾ ਪੁੱਛਣ ਦੇ ਬਹਾਨੇ ਉਸ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਏ, ਜਿਸ ਤੇ ਪੀੜਤ ਮਹਿਲਾ ਦਰਸ਼ਨਾ ਨੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ।
ਸਾਰਾ ਦੱਸੋ ਜੀ।
ਮੈਂ ਨਹਾ ਕੇ ਤੇ ਬਾਹਰ ਬੈਠੀ ਆ ਧੁੱਪ ਸੇਕਣ, ਤੇ ਮੈਂ ਕਿਹਾ ਚੱਲ ਬਹਿ ਕੇ ਤੇ ਸਿਰ ਧੋਤਾ, ਠੰਡ ਲੱਗਣ ਡਈ ਸੀ।
ਹੂੰ। ਹੂੰ।
ਤੇ ਉਹ ਦੋ ਮੁੰਡੇ ਆਏ ਨੇ ਤੇ ਇੱਥੇ ਮੋਟਰਸਾਈਕਲ ਖਿਲਾਰ ਕੇ ਤੇ ਕਹਿੰਦੇ ਨੇ ਵੀ ਇੱਥੇ ਕੋਈ ਸੁਰਿੰਦਰ ਰਹਿੰਦਾ ਵੀ ਗੱਡੀ ਕਢਾਈ ਉਹਨੇ।
ਹੂੰ। ਹੂੰ।
ਤੇ ਮੈਂ ਕਿਹਾ ਨਹੀਂ, ਮੈਨੂੰ ਨਹੀਂ ਪਤਾ ਭਰਾਵਾ।
ਹੂੰ।
ਤੇ ਕਹਿੰਦੇ ਨਹੀਂ, ਇੱਥੇ ਗਲੀ ਨੰਬਰ ਕਿੰਨਾ ਹੈ ਮਾਤਾ? ਮੈਂ ਕਿਹਾ ਮੈਨੂੰ ਇਹ ਵੀ ਨਹੀਂ ਪਤਾ।
ਹੂੰ।
ਤੇ ਮੈਂ ਜ਼ਿਆਦਾਤਰ ਇੱਥੇ ਮੁੰਡਾ ਕੋਲ ਕਦੀ ਕਦੀ ਆਉਂਦੀ ਹੁੰਦੀ ਹਾਂ।
ਠੀਕ ਹੈ ਜੀ।
ਤੇ ਬਸ ਦੋ ਦੋ ਤਿੰਨ ਗੱਲਾਂ ਕਰਕੇ ਤੇ ਕਹਿੰਦੇ ਅਸੀਂ ਪੈਸੇ ਲੈਣੇ ਨੇ ਕਿਸੇ ਕੋਲ, ਤੇ ਅੱਗੇ ਹੋ ਕੇ ਤੇ ਮੇਰੇ ਦੋਵੇਂ ਉਂਗਲਾਂ ਪਾ ਕੇ ਤੇ ਇਹ ਵਾਲੀਆਂ ਖਿੱਚ ਲਈਆਂ।
ਇਹ ਮੋਟਰਸਾਈਕਲ ਦਾ ਮਾਤਾ ਜੀ ਨੰਬਰ ਲਿਖਿਆ ਹੀ ਉਹਨਾਂ ਦੇ ਕੁਛ?
ਨਹੀਂ, ਉਹ ਨਹੀਂ ਮੈਨੂੰ, ਮੈਂ ਮੋਟਰਸਾਈਕਲ ਵਾਲਾ ਤੇ ਮੈਂ ਦੇਖਿਆ ਹੀ ਨਹੀਂ। ਉਹ ਇੱਕ ਜਣਾ ਅੱਗੇ ਤੇ ਜਿੱਦਾਂ ਇੱਕ ਜਣਾ ਮੋਟਰਸਾਈਕਲ ਤੇ ਹੀ ਬੈਠਾ ਰਿਹਾ।
ਅੱਛਾ ਜੀ।
ਮੈਂ ਉਹ ਤੱਕ ਦੌੜੀ ਆ ਮਗਰ ਗੁਰੂ ਤੱਕ, ਤੇ ਕੋਈ ਲੱਭਾ ਹੀ ਨਹੀਂ ਮੈਨੂੰ।
ਹੂੰ।
ਕੋਈ ਮਗਰ ਜਾਂਦਾ ਤੇ ਫੇਰ ਹੀ ਨਾ।
ਠੀਕ ਹੈ ਮਾਤਾ ਜੀ।
ਦੋ ਮੁੰਡੇ ਸੀ, ਹਲਕੇ ਹਲਕੇ ਹੀ ਮੁੰਡੇ।
ਥਾਣੇ ਸ਼ਿਕਾਇਤ ਕਰਤੀ ਤੁਸੀਂ ਮਾਤਾ ਜੀ?
ਹਾਂਜੀ।
ਥਾਣਾ ਕਿਹੜਾ ਪੈਂਦਾ? ਥਾਣੇ ਸ਼ਿਕਾਇਤ ਕਰਤੀ ਹੈ?
ਛੇ ਨੰਬਰ ਆਏ ਸੀ ਉਹ ਵੀ।
ਠੀਕ ਹੈ।
ਖੈਰ ਦੇਖਿਆ ਜਾਵੇ ਤਾਂ ਲੋਕ ਹੁਣ ਨਾ ਤਾਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਨੇ ਤੇ ਨਾ ਹੀ ਘਰਾਂ ਦੇ ਬਾਹਰ, ਕਿਉਂਕਿ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੁਟੇਰੇ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਕਰ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।